ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਹ, ਕੈਲਗਰੀ ਗੁਰਦੁਆਰਾ ਸੁਧਾਰ ਲਹਿਰ ਜਥਾ ਅਹ, ਸਿੰਘ ਸਾਰੇ ਇੱਥੇ ਖੜੇ ਆ। ਸੋ ਅਸੀਂ ਸਾਰੀ ਦੁਨੀਆ ਨੂੰ, ਸਾਰੀ ਸਿੱਖ ਸੰਗਤ ਨੂੰ, ਜਿਹੜੇ ਵੀ ਇਸ ਮੋਰਚੇ ਦੇ ਨਾਲ ਜੁੜੇ ਸੀ ਤੇ ਚਿੰਤਤ ਸੀਗੇ ਜਿਹੜੇ ਹਾਲਾਤਾਂ ਤੋਂ, ਕਿਉਂਕਿ ਠੰਡ ਕਾਫੀ ਸੀ ਤੇ ਪਿਛਲੇ ਦੋ ਤਿੰਨ ਦਿਨਾਂ ਤੋਂ ਬਹੁਤ ਸਿੰਘ ਅਪਰੋਚ ਕਰ ਰਹੇ ਸੀਗੇ ਵੀ ਇਹਦਾ ਕੋਈ ਨਾ ਕੋਈ ਜਿਹੜਾ ਸੁਖਾਵਾਂ ਹੱਲ ਜਿਹੜਾ ਹੋਣਾ ਚਾਹੀਦਾ। ਅਸੀਂ ਉਹਨਾਂ ਸਾਰੇ ਗੁਰਸਿੱਖ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਗੁਰਸਿੱਖਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਮੋਰਚਾ ਗੁਰਦੁਆਰਾ ਸੁਧਾਰ ਲਹਿਰ ਜਥਾ ਕੈਲਗਰੀ ਦੇ ਸਿੰਘਾਂ ਵੱਲੋਂ ਲਗਾਇਆ ਗਿਆ ਸੀਗਾ, ਇਹ ਮੋਰਚਾ ਜਿਹੜਾ ਮਹਾਰਾਜ ਨੇ ਮੋਰਚੇ ਨੂੰ ਫਤਿਹ ਬਖਸ਼ੀ ਆ। ਅਹ ਸੁਧਾਰ ਲਹਿਰ ਜਥੇ ਵੱਲੋਂ ਸਾਡੀ ਤਿੰਨ ਸਿੰਘਾਂ ਦੀ ਡਿਊਟੀ ਲਗਾਈ ਗਈ ਸੀ। ਅਹ ਮੇਰੀ ਤੇ ਮੇਰੇ ਨਾਲ ਭਾਈ ਰਣਵੀਰ ਸਿੰਘ ਸੀਗੇ ਤੇ ਇੱਕ ਸਿੰਘ ਇੱਥੇ ਪ੍ਰਤਾਪ ਸਿੰਘ ਸੀਗੇ। ਠੀਕ ਹੈ, ਅਸੀਂ ਤਿੰਨ ਸਿੰਘ ਗਏ ਸੀ। ਅਹ ਦੂਸਰੇ ਪਾਸੇ ਜਿਹੜੇ ਗੁਰਸਿੱਖਾਂ ਵੱਲੋਂ ਦਸ ਸਿੰਘ ਉਧਰੋਂ ਵੀ ਆਏ ਸੀ ਤੇ ਇੱਕ ਸਾਡੇ ਮੀਡੀਏਸ਼ਨ ਦੇ ਵਿੱਚ ਸਿੰਘ ਸੀਗੇ ਭਾਈ ਅਮਰਜੀਤ ਸਿੰਘ ਚਹਿਲ। ਸੋ ਉਹਨਾਂ ਦੇ ਘਰੇ ਜਿਹੜੀ ਮੀਟਿੰਗ ਹੋਈ ਆ, ਉਸ ਤੋਂ ਪਹਿਲਾਂ ਕੱਲ ਸ਼ਾਮ ਨੂੰ ਸਾਡੀ ਇੱਕ ਮੀਟਿੰਗ ਹੋਈ ਸੀ। ਮੈਨੂੰ ਸਿੰਘਾਂ ਨੇ ਸੱਦਿਆ ਸੀ, ਜਥੇ ਦੇ ਸਿੰਘਾਂ ਦੀ ਮੀਟਿੰਗ ਸੀ, ਉਹਦੇ ਵਿੱਚ ਮੈਨੂੰ ਸੱਦਿਆ ਗਿਆ ਸੀਗਾ। ਭਾਈ ਪ੍ਰਭਜੋਤ ਸਿੰਘ ਸੀਗੇ ਅਖੰਡ ਕੀਰਤਨੀ ਜਥੇ ਦੇ ਸਿੰਘ। ਉੱਥੇ ਸਿੰਘਾਂ ਨੇ ਇੱਕ ਗੁਰਮਤਾ ਤਿਆਰ ਕੀਤਾ ਸੀਗਾ ਆਪਸੀ ਸਹਿਮਤੀ ਤੋਂ ਬਾਅਦ, ਠੀਕ ਹੈ। ਉਹ ਗੁਰਮਤੇ ਦੇ ਵਿੱਚ ਜਿਹੜੀਆਂ ਮੋਰਚੇ ਦੀਆਂ ਦੋ ਮੁੱਖ ਮੰਗਾਂ ਸੀਗੀਆਂ ਕਿ ਜਿਹੜੇ ਦੋ ਸਿੰਘ ਨੇ ਜਿਨ੍ਹਾਂ ਦੇ ਉੱਤੇ ਸਵਾਲ ਸੀਗੇ ਵੀ ਉਹ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਸੇਵਾ ਮੁਕਤ ਹੋਣ ਉਹਨਾਂ ਤੋਂ, ਤੇ ਦੂਸਰਾ ਅੰਮ੍ਰਿਤਧਾਰੀ ਜਿਹੜੀ ਆ ਕਮੇਟੀ ਦਾ ਰੈਜ਼ੋਲੂਸ਼ਨ ਪਾਸ ਹੋਵੇ। ਦੋ ਮੰਗਾਂ ਇਹ ਸੀਗੀਆਂ। ਤੇ ਬਾਕੀ ਇੱਥੇ ਕੈਲਗਰੀ ਦੇ ਜਿਹੜੇ ਲੋਕਲ ਮਸਲੇ ਨੇ, ਨਗਰ ਕੀਰਤਨ ਦੇ ਵਿੱਚ ਕੁਝ ਜਿਹੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਪਿਛਲੀ ਵਾਰ ਇੱਕ ਸਿੰਗਰ ਦਾ ਜਿਹੜਾ ਅਖਾੜਾ ਲੱਗਣ ਦੇ ਚਾਂਸਸ ਬਣ ਗਏ ਸੀਗੇ ਤੇ ਜਾਂ ਕੁਛ ਇਦਾਂ ਦੇ ਹੋਰ ਛੋਟੇ ਛੋਟੇ ਕਾਫੀ ਮਸਲੇ ਇੱਥੇ ਸੀਗੇ। ਸੋ ਉਹ ਜਿਹੜੇ ਸਾਰਾ ਗੁਰਮਤਾ ਸਿੰਘਾਂ ਨੇ ਪ੍ਰਵਾਨ ਕੀਤਾ ਸੀਗਾ ਕੱਲ ਰਾਤ, ਉਹ ਅਸੀਂ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੇ ਨਾਲ ਅਸੀਂ ਗਏ ਸੀਗੇ। ਉਹ ਤਕਰੀਬਨ ਸਾਰਾ ਜਿਹੜਾ ਗੁਰਮਤਾ ਉਹ ਸਿੰਘਾਂ ਨੇ ਪ੍ਰਵਾਨ ਕੀਤਾ, ਬੜੀ ਖੁੱਲ੍ਹਦਿਲੀ ਦੇ ਨਾਲ ਪ੍ਰਵਾਨ ਕੀਤਾ। ਅਸੀਂ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨੀ ਫਰਾਖਦਿਲੀ ਦਿਖਾਈ ਹੈ। ਅਸੀਂ ਮੋਰਚੇ ਦੇ ਸਿੰਘਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਬਚਨ ਇਹਨਾਂ ਨੇ, ਜਿਹੜੇ ਮਾਣ ਦੇ ਨਾਲ ਇਹਨਾਂ ਨੇ ਸਾਨੂੰ ਉੱਥੇ ਭੇਜਿਆ ਸੀ, ਉਹ ਮਾਣ ਇਹਨਾਂ ਨੇ ਸਾਡਾ ਕਾਇਮ ਰੱਖਿਆ। ਸੋ ਇਹ ਜਿਹੜਾ ਮਸਲਾ ਹੈਗਾ ਹੁਣ ਇਹ ਸੁਲਝ ਗਿਆ। ਜਿਹੜਾ ਮੋਰਚਾ ਗੁਰਸਿੱਖ ਗੁਰਦੁਆਰਾ ਸੁਧਾਰ ਲਹਿਰ ਜਥਾ ਕੈਲਗਰੀ ਵੱਲੋਂ ਚੱਲ ਰਿਹਾ ਸੀਗਾ ਮੋਰਚਾ ਇੱਥੇ, ਉਹ ਮੋਰਚਾ ਫਤਿਹ ਹੋ ਗਿਆ। ਕੱਲ ਤੋਂ ਜਿਹੜੀ ਸੰਗਤ ਹੈ ਗੁਰਦੁਆਰਾ ਸਾਹਿਬ ਰੈਗੂਲਰ ਜਿਵੇਂ ਆਉਂਦੀ ਆ ਉਵੇਂ ਆਵੇ, ਪਰ ਮੋਰਚਾ ਜਿਹੜਾ ਹੁਣ ਸਮਾਪਤ ਕੀਤਾ ਜਾਂਦਾ। ਹੁਣ ਅਸੀਂ ਜਿਹੜਾ ਆਪਣਾ ਜ਼ੋਰ ਆ ਉਹ ਇਸ ਗੱਲ ਦੇ ਉੱਤੇ ਲਾਉਣਾ ਹੈਗਾ ਕਿ ਜਿਹੜੀ ਜਦੋਂ ਵੀ ਏਜੀਐਮ ਦੀ ਮੀਟਿੰਗ ਹੋਣੀ ਆ, ਜਿਹੜੇ ਅੰਮ੍ਰਿਤਧਾਰੀ ਸਿੰਘ ਨੇ ਜਿਨ੍ਹਾਂ ਨੂੰ ਕਮੇਟੀ ਦੇ ਵਿੱਚ ਲਿਆ ਜਾਣਾ, ਜਿਹਦੇ ਵਿੱਚ ਸਾਰੇ ਐਗਜ਼ੈਕਟਿਵ ਦੇ ਸਿੰਘ ਨੇ, ਸਾਰੇ ਜਿਹੜੇ ਟਰਸਟੀਜ਼ ਨੇ, ਉਹ ਜਿਹੜੇ ਸਿੰਘ ਨੇ, ਅਸੀਂ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰਨਾ ਹੈਗਾ ਕਿ ਅੰਮ੍ਰਿਤਧਾਰੀ ਜਿਹੜੀ ਕਮੇਟੀ ਆ ਉਹ ਕਿਉਂ ਜ਼ਰੂਰੀ ਆ। ਬਾਕੀ ਜੋ ਵੀ ਪਿਛਲੇ ਦਿਨ ਘਟਨਾਕ੍ਰਮ ਇੱਥੇ ਹੋਇਆ, ਲੜਾਈ ਹੋਈ ਜਾਂ ਗੁਰਸਿੱਖ ਜਿਹੜੇ ਸਿੰਘਾਂ ਦੀ ਆਪਸ ਦੇ ਵਿੱਚ ਬੇਅਦਬੀ ਹੋਈ ਕਕਾਰਾਂ ਦੀ, ਉਹਦੇ ਬਾਰੇ ਵੀ ਜਿਹੜੇ ਪੰਜ ਪਿਆਰੇ ਆ, ਪੰਜ ਪਿਆਰੇ ਸਾਹਿਬਾਨ ਆ, ਉਹਨਾਂ ਨੂੰ ਆਪਾਂ ਬੇਨਤੀ ਕਰਾਂਗੇ ਤੇ ਉਹ ਸਿੰਘ ਆਪਣੇ ਹਿਸਾਬ ਦੇ ਨਾਲ ਜਿਹੜਾ ਵੀ ਸਾਡਾ ਇੱਕ ਪ੍ਰੋਸੀਜਰ ਆ, ਸਾਡਾ ਸਿੱਖਾਂ ਦਾ ਇੱਕ ਸਿਧਾਂਤ ਆ, ਉਹਦੇ ਮੁਤਾਬਕ ਉਹ ਫੈਸਲਾ ਲੈਣਗੇ। ਬਾਕੀ ਤਕਰੀਬਨ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਹੈ। ਜਿਹੜੇ ਮਤੇ ਆ ਉਹ ਅਸੀਂ ਇਸ ਗੱਲ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਕਿਉਂਕਿ ਮੀਡੀਆ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਉਹ ਚੱਕ ਲੈਂਦਾ, ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹ ਉਹਨਾਂ ਨੇ ਪਾਟੋ ਧਾੜ ਕਰਕੇ ਉਹਦੇ ਵਿੱਚ ਕੰਫਲਿਕਟ ਆ ਜਿਹੜੇ ਉਹ ਵੱਧ ਜਾਂਦੇ। ਉਸ ਕਰਕੇ ਅਸੀਂ ਸਾਰੇ ਸਿੰਘਾਂ ਦੀ ਸਹਿਮਤੀ ਦੇ ਨਾਲ ਇਹ ਫੈਸਲਾ ਲਿਆ ਕਿ ਉਹ ਮਤੇ ਆ ਜਿਹੜੇ ਉਹਨਾਂ ਦੀ ਕਾਪੀ ਆ ਉਹ ਜਨਤਕ ਨਹੀਂ ਕੀਤੀ ਜਾਊਗੀ। ਇੱਕ ਕਾਪੀ ਗੁਰਦੁਆਰਾ ਸਾਹਿਬ ਹੋਊਗੀ, ਇੱਕ ਕਾਪੀ ਭਾਈ ਅਮਰਜੀਤ ਸਿੰਘ ਚਹਿਲ ਆ ਜਿਹੜੀ ਉਹਨਾਂ ਦੇ ਕੋਲੇ ਹੋਊਗੀ। ਸਾਰੇ ਸਿੰਘ ਸਾਡੇ ਜਥੇ ਦੇ ਵੀ ਸਿੰਘ ਨੇ ਜਿਹੜੇ ਸੀ ਉਹ ਵੀ ਬੜੇ ਸ਼ੁਕਰਗੁਜ਼ਾਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੇ, ਕਮੇਟੀ ਦੇ ਸਿੰਘ ਵੀ ਜਿਹੜੇ ਬੜੇ ਖੁਸ਼ ਨੇ ਤਾਂ ਜੋ ਜਿਹੜਾ ਇਹ ਮੋਰਚਾ ਫਤਿਹ ਹੋਇਆ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਸਿੰਘ ਨੇ ਆਪਸ ਦੇ ਵਿੱਚ ਜਿਹੜੇ ਥੋੜੀ ਬਹੁਤ ਕੁੜੱਤਣ ਆਈ ਆ ਪਿਛਲੇ ਦਿਨਾਂ ਵਿੱਚ, ਕੁਝ ਗੱਲਾਂ ਬਾਤਾਂ ਇਦਾਂ ਦੀਆਂ ਹੋਈਆਂ ਨੇ, ਉਹ ਕੁੜੱਤਣ ਨੂੰ ਘਟਾਇਆ ਜਾਵੇ, ਕਿਸੇ ਦੇ ਵੀ ਉੱਤੇ ਨਿੱਜੀ ਅਟੈਕ ਜਿਹੜਾ ਉਹ ਨਾ ਕੀਤਾ ਜਾਵੇ, ਉਹ ਸਾਨੂੰ ਸ਼ੋਭਦਾ ਨਹੀਂ। ਬਾਈ ਨੇਮ ਕਿਸੇ ਨੂੰ ਟਾਰਗੇਟ ਨਾ ਕੀਤਾ ਜਾਵੇ। ਜਿਹੜੇ ਸਿੰਘਾਂ ਨੂੰ ਡੈਫਾਮੇਸ਼ਨ ਦੇ ਜਾਂ ਟ੍ਰੈਸਪਾਸਿੰਗ ਨੋਟਿਸ ਕਮੇਟੀ ਵੱਲੋਂ ਆਏ ਨੇ, ਉਹ ਕਮੇਟੀ ਨੇ ਆਪ ਹੀ ਸਾਨੂੰ ਕਿਹਾ ਕਿ ਅਸੀਂ ਉਹ ਵਾਪਸ ਲੈ ਰਹੇ ਹਾਂ। ਉਹ ਜਿਹੜੀ ਵੀ ਲਾਅ ਫਰਮ ਵੱਲੋਂ ਆਏ ਨੇ ਉਸੇ ਲਾਅ ਫਰਮ ਵੱਲੋਂ ਹੀ ਉਹ ਵਾਪਸ ਲੈ ਜਾਣਗੇ। ਸੋ ਬਹੁਤੀ ਡਿਟੇਲ ਦੇ ਵਿੱਚ ਆਪਾਂ ਗੱਲ ਨਾ ਕਰੀਏ। ਸਿੰਘਾਂ ਨੂੰ ਮੈਂ ਬੇਨਤੀ ਕਰੂੰਗਾ, ਸਾਰੇ ਸਿੰਘਾਂ ਦੇ ਵਿੱਚ ਜਜ਼ਬਾ, ਸਾਰੇ ਸਿੰਘਾਂ ਦੇ ਵਿੱਚ ਜਜ਼ਬਾਤ ਆ। ਇਹ ਕੋਈ ਜਿੱਤ ਨਹੀਂ, ਇਹ ਕੋਈ ਜਸ਼ਨ ਨਹੀਂ, ਇਹ ਕਿਸੇ ਨੂੰ ਕੋਈ ਨੀਵਾਂ ਨਹੀਂ ਦਿਖਾਉਣਾ, ਆਪਾਂ ਕਿਸੇ ਦੀ ਇਨਸਲਟ ਨਹੀਂ ਕਰਨੀ। ਗੁਰੂ ਮਹਾਰਾਜ ਨੇ ਆਪਣੀ ਲਾਜ ਰੱਖੀ ਹੈ ਸਾਰਿਆਂ ਦੀ, ਠੀਕ ਹੈ ਜੀ। ਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ ਲਿਆ, ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਹਾਂ ਉਹਨੇ ਸਾਨੂੰ ਬਖਸ਼ ਲਿਆ। ਕੌਮ ਦੇ ਵਿੱਚ ਜਿਹੜੀ ਏਕਤਾ ਏਕਤਾ ਇਤਫਾਕ ਆ ਜਿਹੜਾ ਕਾਇਮ ਹੋਵੇ, ਜਿਹੜੇ ਸਾਡੇ ਕੌਮੀ ਮਸਲੇ ਸੀ ਜਿਹੜੇ ਸੈਕੰਡਰੀ ਦਰਜੇ ਤੇ ਚਲੇ ਗਏ ਸੀਗੇ ਉਹ ਕੌਮ ਦੇ ਵਿੱਚ ਮੁੜ ਉੱਭਰਨਗੇ। ਜਿਹੜੇ ਇਹ ਇਦਾਂ ਦੇ ਮਸਲੇ ਜਿਨ੍ਹਾਂ ਨਾਲ ਕੌਮ ਦੇ ਵਿੱਚ ਜਿਹੜੀ ਫੁੱਟ ਪੈਂਦੀ ਆ, ਅਸੀਂ ਚਾਹੁੰਦੇ ਨਹੀਂ ਸੀ, ਵੈਸੇ ਜਥਾ ਵੀ ਇਹ ਚਾਹੁੰਦਾ ਨਹੀਂ ਸੀ ਕਿ ਇਹ ਮਸਲਾ ਇਦਾਂ ਉੱਠੇ। ਇਹ ਹਾਲਾਤ ਹੀ ਇਦਾਂ ਦੇ ਬਣ ਗਏ ਕਿ ਲੰਬਾ ਖਿੱਚਿਆ ਗਿਆ। ਪਹਿਲੇ ਦਿਨ ਵੀ ਜਿਹੜਾ ਮਸਲਾ ਜਿਹੜਾ ਸੁਲਝ ਸਕਦਾ ਸੀਗਾ, ਪਰ ਉਹਦੇ ਵਿੱਚ ਕਮੀ ਰਹੀ, ਸਾਡੇ ਵੱਲੋਂ ਕਮੀ ਰਹੀ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਡੀ ਸੇਵਾ ਜਿਹੜੀ ਸਿੰਘਾਂ ਨੇ ਲਾਈ ਆ, ਉਹਦੇ ਵਿੱਚ ਮਹਾਰਾਜ ਨੇ ਫਤਿਹ ਬਖਸ਼ੀ ਆ। ਸਾਰੇ ਜੇ ਕੋਈ ਇਹਦੇ ਵਿੱਚ ਕਮੀ ਪੇਸ਼ੀ ਹੋਈ ਹੋਵੇ ਇਸ ਫੈਸਲੇ ਦੇ ਵਿੱਚ, ਕਿਉਂਕਿ ਸਿੰਘਾਂ ਦੇ ਜਜ਼ਬਾਤ ਹੁੰਦੇ ਆ, ਬਹੁਤ ਸਾਰੀਆਂ ਸੰਗਤਾਂ ਨਾਲ ਜੁੜੀਆਂ ਹੁੰਦੀਆਂ, ਮੋਰਚੇ ਤੇ ਜਿਹੜੇ ਸਿੰਘ ਬੈਠੇ ਇਹਨਾਂ ਦੇ ਵੀ ਵੱਸ ਦੀ ਗੱਲ ਨਹੀਂ ਹੁੰਦੀ। ਬਹੁਤ ਸਾਰੇ ਸੈਂਕੜੇ ਸਿੰਘ ਜੁੜੇ ਆ, ਸੈਂਕੜੇ ਸਿੰਘ ਅਮਰੀਕਾ ਤੋਂ, ਕੈਨੇਡਾ ਤੋਂ, ਪੰਜਾਬ ਤੋਂ, ਆਸਟ੍ਰੇਲੀਆ, ਬਹੁਤ ਸਾਰੇ ਸਿੰਘ ਜਿਹੜੇ ਆਨਲਾਈਨ ਵੀ ਜੁੜਦੇ ਆ। ਸਾਰਿਆਂ ਦੇ ਆਪੋ ਆਪਣੇ ਸੁਝਾਅ ਹੁੰਦੇ ਆ, ਸਾਰਿਆਂ ਦੇ ਆਪੋ ਆਪਣੇ ਵਿਚਾਰ ਹੁੰਦੇ ਆ। ਸੋ ਉਹਨਾਂ ਦੇ ਮੁਤਾਬਕ ਜੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਵੈਸੇ ਤਾਂ ਸਾਨੂੰ ਜਿਹੜਾ ਗੁਰਮਤਾ ਤਿਆਰ ਕਰਕੇ ਦਿੱਤਾ ਗਿਆ ਸੀ, ਅਸੀਂ ਡਾਕੀਏ ਬਣ ਕੇ ਉਹਨੂੰ ਲੈ ਕੇ ਗਏ ਸੀ, ਅਸੀਂ ਉਹਦੇ ਵਿੱਚ ਆਪਣੇ ਤੌਰ ਤੇ ਕੋਈ ਗੱਲ ਜੋੜੀ ਜਾਂ ਮਰੋੜੀ ਜਾਂ ਤੋੜੀ ਨਹੀਂ, ਪਰ ਜੇ ਫਿਰ ਵੀ ਉਹਦੇ ਵਿੱਚ ਕੋਈ ਅਵਗਿਆ, ਸਾਥੋਂ ਭਾਈ ਰਣਵੀਰ ਸਿੰਘ ਖੜੇ ਆ, ਮੈਂ ਸੁਖਦੀਪ ਸਿੰਘ ਬਰਨਾਲਾ ਦਾਸ ਦਾ ਨਾਮ ਆ, ਪ੍ਰਤਾਪ ਸਿੰਘ ਜੀ ਇੱਧਰ ਖੜੇ ਆ ਸਾਡੇ ਸਿੰਘ, ਜੇ ਕੋਈ ਵੀ ਕਮੀ ਪੇਸ਼ੀ ਉਹਦੇ ਵਿੱਚ ਰਹਿ ਗਈ, ਅਸੀਂ ਤਿੰਨੇ ਸਿੰਘ ਸਾਰੇ ਜਥੇ ਤੋਂ, ਸਾਡੇ ਜਥੇ ਤੋਂ ਵੀ, ਸੰਗਤਾਂ ਤੋਂ ਵੀ, ਗੁਰਦੁਆਰਾ ਸਾਹਿਬ ਜੇ ਕਿਸੇ ਨੂੰ ਕੋਈ ਠੇਸ ਪਹੁੰਚੀ, ਅਸੀਂ ਮਾਫੀ ਚਾਹੁੰਦੇ ਹਾਂ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਮੋਰਚਾ ਫਤਿਹ ਹੋਇਆ। ਸਮੁੱਚੀ ਸਿੱਖ ਸੰਗਤ ਆ ਜਿਹੜੀ ਸਮੁੱਚੀ ਸਿੱਖ ਸੰਗਤ ਆ ਜਿਹੜੀ ਉਹ ਸਾਨੂੰ ਅਸੀਸ ਬਖਸ਼ੇ ਤੇ ਨਿਸ਼ਚਿੰਤ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਅਸੀਸਾਂ ਸਦਕਾ ਮੋਰਚਾ ਫਤਿਹ ਹੋਇਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।